ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਣ ਵਾਲੀਆਂ ਨੇ ਤੇ ਨੇੜੇ ਆ ਸੂਣ ਦੇ ਬਿਲਕੁਲ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਠੀਕ ਹੈ ਜੀ, ਵਧੀਆ। ਹਾਂਜੀ ਹਾਂ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਮ ਸਿੰਘ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਹੈ ਜਾਂਦਾ ਜੀ।
ਹੂੰ ਜ਼ਿਲ੍ਹਾ ਤਹਿਸੀਲ ਨੇੜੇ ਪਿੰਡ ਬਾਈ ਭਦੌੜ ਰਹੇ ਦਾ। ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਇਕਤਾਲੀ ਪਚਾਸੀ ਪੰਜ ਚੁਰਾਨਵੇਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਸੂਆ ਹੋਊਗਾ ਜੀ ਤੀਜਾ ਚੌਥਾ। ਆਪਾਂ ਲਈ ਸੀਗੀ ਤੋਕੜ ਗੱਭਣ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦਾ?
ਇਹ ਆਪਾਂ ਸਾਢੇ ਛੇ ਮਹੀਨੇ ਗੱਭਣ ਲਈ ਸੀਗੀ, ਉਦੋਂ ਬਾਰਾਂ ਕਿਲੋ ਦੁੱਧ ਸੀਗਾ।
ਉਦੋਂ ਬਾਰਾਂ ਕਿਲੋ ਦੁੱਧ ਸੀ।
ਹੁਣ ਉਹ ਨਹੀਂ ਪਤਾ ਵੀ ਉਹੀ ਬਾਰਾਂ ਦੇਊਗੀ ਤਾਂ ਖਾਵ ਭਾਈ ਵੱਧ ਦੇਊਗੀ, ਐਵੇਂ ਗੱਪੇ ਚ ਮਾਰਨ ਦਾ ਫਾਇਦਾ ਨਹੀਂ ਕੋਈ।
ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ,
ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਲੇਵਾ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਕੱਚੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਲੈ ਜੂ ਜੀ ਦੋ ਚਾਰ ਦਿਨ।
ਦੋ ਚਾਰ ਦਿਨ।
ਹਾਂਜੀ,
ਦੋ ਚਾਰ ਦਿਨਾਂ ਨੂੰ ਬਾਈ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ ਆ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਠੰਡੀ ਠੁੰਡੀ ਪੂਰੀ ਆ।
ਠੰਡੀ ਸੀਲ ਹੈ ਜੀ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੋਕੜ ਗੱਭਣ ਬਾਈ ਕਹਿੰਦਾ ਆਪਾਂ ਲਈ ਸੀ ਉਦੋਂ, ਜਾਣੀ ਕਿ ਬਾਰਾਂ ਲੀਟਰ ਦੁੱਧ ਸੀ ਬਾਈ ਉਦੋਂ।
ਹਾਂ ਜੀ, ਬਾਰਾਂ ਕਿਲੋ ਸੀਗਾ, ਸਾਢੇ ਛੇ ਦੀ।
ਛੇ ਮਹੀਨਿਆਂ ਦੀ ਗੱਭਣ ਸੀ ਉਦੋਂ, ਸਾਢੇ ਛੇ ਮਹੀਨਿਆਂ ਦੀ ਉਦੋਂ ਗੱਭਣ ਸੀਗੀ ਬਾਈ, ਤੇ ਬਾਰਾਂ ਲੀਟਰ ਉਦੋਂ ਉਸ ਟਾਈਮ ਇਹਦੇ ਥੱਲੇ ਦੁੱਧ ਸੀਗਾ। ਦੁੱਧ ਵਾਕਈ ਚੰਗਾ ਪਾ ਦੂ ਲੈ, ਬਾਣਾ ਬੁਣਾ ਬਹੁਤ ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਈ ਚੱਲ।
ਠੰਡੀ ਸੀਲ ਹੈ ਜੀ, ਜਮਾਂ ਬਾਂਡਾ ਮੁੰਡਾ ਵਧੀਆ ਗਾਂ ਨੂੰ, ਜਿਵੇਂ ਮਰਜ਼ੀ ਥਾਂ ਥਾਂ ਖਿੱਚੀ ਜਾਓ, ਕੁਛ ਨਹੀਂ ਕਹਿੰਦੀ।
ਕਿਆ ਬਾਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਬਵੰਜਾ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਹੋ ਜੂਗਾ।
ਠੀਕ ਆ, ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਜੀ। ਇਹ ਲੈ ਜੂ ਜੀ ਪੰਦਰਾਂ ਤੋਂ ਵੀਹ ਦਿਨ।
ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ ਆ। ਢਿੱਲਾਂ ਦੇਖੋ ਬਾਈ, ਬਣੂਗੀ ਬਹੁਤ ਬੈੜ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਤਾਂ ਜੀ ਦੇ ਦੂ ਵਧੀਆ ਗੱਲ ਕਰ, ਹੁਣ ਆਪਾਂ ਕਿਹੜੇ ਚੋਈ ਹੈ ਜੀ, ਐਵੇਂ ਗੱਪਾਂ ਜੇ ਮਾਰ ਕੇ ਜਾ ਕੇ।
ਠੀਕ ਆ, ਐਸਟੀਮੇਟ ਜਾਂ
ਹਾਂਜੀ, ਦੁੱਧ ਅਠਾਰਾਂ ਵੀਹ ਕਿਲੋ ਤਾਂ ਦੇਈ ਦਊ ਮੌਜ ਨਾਲ।
ਠੀਕ ਆ ਬਾਈ।
ਹਾਂਜੀ, ਬਹਿ ਡਾਂਗਾ ਕਿਹੜਾ ਕੋਈ ਮੌਲੀ ਹੈ ਜੀ।
ਫੇਸ ਬੜਾ ਚੰਗਾ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ। ਕੱਚੀ ਕੱਚੀ ਆ ਬਾਈ, ਦਿਨ ਹਜੇ ਕਰਮ ਵਾਲੀ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਬਣੂ ਬਣੂਗੀ ਬਹੁਤ, ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਚੰਗਾ ਦੇ ਦੂਗੀ। ਬਾਕੀ ਕੱਦ ਵੱਡ ਚੰਗਾ ਗਾ, ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਬਾਈ। ਮੁੱਲ ਕੀ ਆ ਭਰਾ ਇਹਦਾ?
ਮੁੱਲ ਫੋਨ ਤੇ ਕਰ ਦਾਂਗੇ ਜੀ, ਕੋਈ ਕੱਚੀ ਲੈਣ ਵਾਲਾ ਹੋਇਆ ਤਾਂ ਕੋਈ।
ਠੀਕ ਆ, ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਹਜੇ ਬਾਈ ਕੱਚੀ ਆ, ਕੱਚੀ ਦਾ ਮੁੱਲ ਉਸ ਹਿਸਾਬ ਨਾਲ ਹੋਊਗਾ, ਕੱਲ ਨੂੰ ਬੈੜ ਤਿਆਰ ਹੁੰਦੀ ਆ ਬਾਈ ਮੁੱਲ ਜਿਹੜਾ ਉਸ ਹਿਸਾਬ ਨਾਲ ਹੋਊ। ਦੇਖੋ ਬਾਈ, ਬਲ ਬੁਲ ਬਹੁਤ ਪਏ ਆ।
ਠੰਡੀ ਸੀਲ ਬਹੁਤ ਆ ਜੀ, ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਕੋਈ ਦਿੱਕਤ ਨਹੀਂ ਗਾ। ਹਾਂ, ਠੰਡੀ ਸੀਲ ਹੈ ਕਿ ਕੋਈ ਜਿਵੇਂ ਮਰਜ਼ੀ ਹੱਥ ਉੱਤੇ ਲਾਈ ਚੱਲੋ।
ਹੂੰ ਜਿਵੇਂ ਮਰਜ਼ੀ ਹੱਥ ਲਾਈ। ਸਹੀ ਗੱਲ ਆ ਬਾਈ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਤਿਆਰ ਬਹੁਤ ਚੰਗੀ ਹੋਊ, ਜਿਹੜੇ ਹਿਸਾਬ ਨਾਲ ਆਰਡਰ ਦੀ ਤਿਆਰੀ ਆ, ਪੋਲ ਪਾਲ ਪਈ ਆ ਨਾ।
ਹਾਂਜੀ, ਥਣ ਥੁਣ ਬਹੁਤ ਵਧੀਆ ਲੱਗੇ। ਹਾਂਜੀ ਹਾਂ, ਚਮਕ ਚਮਕ ਬਹੁਤ ਆ ਜੀ।
ਸਹੀ ਗੱਲ ਆ, ਚਮਕ ਚੰਗੀ ਆ।
ਹਾਂ,
ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।